ਜਿਹੜੇ ਲੋਕ ਆਪਣਾ ਭਾਰ ਘੱਟ ਕਰਨਾ ਚਾਹੁੰਦੇ ਆ, ਉਹਨਾਂ ਦੇ ਲਈ ਅੱਜ ਦੀ ਰੈਸਪੀ ਬਹੁਤ ਹੀ ਜ਼ਿਆਦਾ ਵਧੀਆ ਹੋਣ ਵਾਲੀ ਹੈ ਤੇ ਇਹ ਬਹੁਤ ਹੀ ਸਿਹਤਮੰਦ ਹੈ। ਇਸ ਨੂੰ ਬਣਾਉਣਾ ਬਹੁਤ ਆਸਾਨ ਹੈ। ਇਸ ਦੇ ਲਈ ਅਸੀਂ ਇੱਕ ਪਿਆਜ਼, ਇੱਕ ਟਮਾਟਰ, ਇੱਕ ਗਾਜਰ ਮੀਡੀਅਮ ਸਾਈਜ਼ ਦੇ ਸੀ, ਇਹਨਾਂ ਨੂੰ ਅਸੀਂ ਬਰੀਕ ਕੱਟ ਲਿਆ। ਇੱਕ ਛੋਟਾ ਜਿਹਾ ਟੁਕੜਾ ਅਦਰਕ ਦਾ ਬਰੀਕ ਬਰੀਕ ਕੱਟ ਲਿਆ, ਇੱਕ ਹਰੀ ਮਿਰਚ ਹੈ, ਉਸ ਨੂੰ ਵੀ ਚੌਪ ਕਰ ਲਿਆ। ਕਾਲੇ ਛੋਲਿਆਂ ਨੂੰ ਪੂਰੀ ਰਾਤ ਭਰ ਦੇ ਲਈ ਭਿਉਂ ਕੇ ਰੱਖਿਆ। ਫਿਰ ਅਸੀਂ ਇਸ ਨੂੰ ਚੰਗੀ ਤਰ੍ਹਾਂ ਬੋਇਲ ਕਰ ਲਿਆ ਵਾ। ਅੱਧੇ ਬੋਇਲ ਕੀਤੇ ਹੋਏ ਕਾਲੇ ਛੋਲਿਆਂ ਦਾ ਅਸੀਂ ਪੇਸਟ ਬਣਾ ਲਿਆ। ਤੁਸੀਂ ਚਾਹੋ ਤਾਂ ਇਹਨੂੰ ਮਿਕਸੀ ਦੇ ਵਿੱਚ ਪਾ ਕੇ ਵੀ ਗ੍ਰਾਈਂਡ ਕਰ ਸਕਦੇ ਹੋ। ਮੈਂ ਇਸ ਨੂੰ ਕੂੰਡੇ ਦੇ ਵਿੱਚ ਕੁੱਟਿਆ ਵਾ। ਹੁਣ ਅਸੀਂ ਕੜਾਈ ਦੇ ਵਿੱਚ ਇੱਕ ਚਮਚ ਦੇਸੀ ਘਿਓ ਐਡ ਕਰਾਂਗੇ। ਘਿਓ ਜਿਵੇਂ ਸਾਡਾ ਗਰਮ ਹੋ ਗਿਆ, ਇਹਦੇ ਵਿੱਚ ਅਸੀਂ ਜੀਰਾ ਪਾ ਦਿਆਂਗੇ। ਇੱਕ ਚੁੰਡੀ ਆਪਾਂ ਇਹਦੇ ਵਿੱਚ ਹਿੰਗ ਪਾ ਦਿਆਂਗੇ। ਘਰ ਦੇ ਵਿੱਚ ਜੇਕਰ ਕਨਸਟੀਪੇਸ਼ਨ ਦੀ ਕਿਸੇ ਨੂੰ ਪ੍ਰੋਬਲਮ ਰਹਿੰਦੀ ਹੈ ਤਾਂ ਸਬਜ਼ੀ ਦੇ ਵਿੱਚ ਹਿੰਗ ਜ਼ਰੂਰ ਪਾਓ। ਤੇ ਇਸ ਦੇ ਨਾਲ ਹੀ ਅਸੀਂ ਇਸ ਦੇ ਵਿੱਚ ਪਿਆਜ਼ ਪਾ ਦਾਂਗੇ। ਹੁਣ ਆਪਾਂ ਇਹਨੂੰ ਥੋੜਾ ਜਿਹਾ ਸੌਫਟ ਕਰਨਾ ਵਾ, ਪਿਆਜ਼ ਨੂੰ ਭੁੰਨਣਾ ਵਾ ਤਾਂ ਕਿ ਇਹਦਾ ਕੱਚਾਪਨ ਨਿਕਲ ਜਾਵੇ, ਪਰ ਬਹੁਤ ਜ਼ਿਆਦਾ ਨਹੀਂ ਭੁੰਨਣਾ, 2 ਤੋਂ 3 ਮਿੰਟ। ਉਸ ਦੇ ਬਾਅਦ ਅਸੀਂ ਇਸ ਦੇ ਵਿੱਚ ਅਦਰਕ ਪਾ ਦਿਆਂਗੇ। ਅਦਰਕ ਮਿਕਸ ਕਰਨ ਦੇ ਬਾਅਦ ਆਪਾਂ ਇਸ ਦੇ ਵਿੱਚ ਗਾਜਰ ਤੇ ਟਮਾਟਰ ਜਿਹੜਾ ਹੈ ਉਸ ਨੂੰ ਵੀ ਐਡ ਕਰ ਦਿਆਂਗੇ। ਗਾਜਰ ਨੂੰ ਅਸੀਂ ਸੌਫਟ ਕਰਨਾ ਵਾ ਤੇ ਟਮਾਟਰ ਤਾਂ ਪਹਿਲਾਂ ਹੀ ਸੌਫਟ ਹੁੰਦਾ ਵਾ, ਪਰ ਜਦੋਂ ਅਸੀਂ ਇਸ ਦੇ ਵਿੱਚ ਥੋੜਾ ਜਿਹਾ ਨਮਕ ਪਾਵਾਂਗੇ ਤਾਂ ਟਮਾਟਰ ਆਪਣਾ ਪਾਣੀ ਜਿਹੜਾ ਹੈ ਉਹ ਰਿਲੀਜ਼ ਕਰ ਦਿੰਦਾ ਹੈ ਤੇ ਟਮਾਟਰ ਦੇ ਉਸ ਪਾਣੀ ਦੀ ਸਟੀਮ ਦੇ ਉੱਪਰ ਹੀ ਗਾਜਰ ਨੂੰ ਅਸੀਂ ਪਕਾ ਲੈਣਾ ਹੈ। ਗਾਜਰ ਨੂੰ ਅਸੀਂ ਬਹੁਤ ਜ਼ਿਆਦਾ ਕੁੱਕ ਨਹੀਂ ਕਰਨਾ, ਪਰ 70% ਇਸ ਨੂੰ ਅਸੀਂ ਸੌਫਟ ਕਰਨਾ ਵਾ ਤਾਂ ਕਿ ਇਹ ਸੂਪ ਦੇ ਵਿੱਚ ਆਪਣਾ ਫਲੇਵਰ ਜਿਹੜਾ ਹੈ ਉਹ ਦੇਵੇ। ਇਸ ਨੂੰ ਹੁਣ ਅਸੀਂ ਕਵਰ ਕਰਕੇ ਸਲੋ ਫਲੇਮ ਦੇ ਉੱਪਰ 2 ਮਿੰਟ ਦੇ ਲਈ ਪਕਾ ਲਵਾਂਗੇ। ਬਹੁਤ ਜ਼ਿਆਦਾ ਨਹੀਂ ਪਕਾਉਣਾ ਜੀ, ਜਸਟ 2 ਮਿੰਟ ਦੇ ਲਈ। 2 ਮਿੰਟ ਦੇ ਬਾਅਦ ਗਾਜਰ ਸਾਡੀ ਸੌਫਟ ਹੋ ਗਈ ਹੈ, ਟਮਾਟਰ ਸਾਡਾ ਪੂਰੀ ਤਰ੍ਹਾਂ ਵਿੱਚ ਮਿਕਸ ਹੋ ਗਿਆ ਵਾ ਤੇ ਹੁਣ ਅਸੀਂ ਇਸ ਦੇ ਵਿੱਚ ਬੋਇਲ ਕੀਤੇ ਹੋਏ ਕਾਲੇ ਛੋਲੇ ਜਿਹੜੇ ਆ ਉਹ ਪਾ ਦਿਆਂਗੇ। ਕਾਲੇ ਛੋਲਿਆਂ ਦਾ ਪਾਣੀ ਵੀ ਅਸੀਂ ਇਸ ਦੇ ਵਿੱਚ ਹੀ ਪਾ ਦਿੱਤਾ ਹੈ। ਜਦੋਂ ਅਸੀਂ ਕਾਲੇ ਛੋਲਿਆਂ ਨੂੰ ਬੋਇਲ ਕੀਤਾ ਸੀ ਤਾਂ ਉਸ ਦੇ ਵਿੱਚ ਮੈਂ ਥੋੜਾ ਜਿਹਾ ਨਮਕ ਪਾਇਆ ਸੀਗਾ, ਇਸ ਕਰਕੇ ਨਮਕ ਦਾ ਤੁਸੀਂ ਧਿਆਨ ਰੱਖਣਾ ਵਾ। ਤੇ ਨਾਲ ਹੀ ਅਸੀਂ ਇਸ ਦਾ ਪੇਸਟ ਜਿਹੜਾ ਹੈ ਉਹ ਵੀ ਇਸ ਦੇ ਵਿੱਚ ਪਾ ਦਿਆਂਗੇ। ਜਿਹੜਾ ਇਹ ਕਾਲੇ ਛੋਲਿਆਂ ਦਾ ਪੇਸਟ ਆ, ਇਹ ਸਾਡੇ ਸੂਪ ਨੂੰ ਥਿੱਕ ਕਰਦਾ ਵਾ ਤੇ ਇਸ ਦੇ ਇਲਾਵਾ ਇਹ ਸਾਰੇ ਮਸਾਲਿਆਂ ਨੂੰ ਫਲੇਵਰ ਦੇਣ ਦਾ ਵੀ ਕੰਮ ਕਰਦਾ ਹੈ। ਪੂਰੀ ਤਰੀ ਦੇ ਵਿੱਚ ਮਸਾਲਿਆਂ ਦਾ ਫਲੇਵਰ ਜਿਹੜਾ ਹੈ ਉਹ ਮਿਕਸ ਹੋ ਜਾਏਗਾ। ਇਸ ਦੇ ਵਿੱਚ ਮਸਾਲੇ ਪਾਵਾਂਗੇ। ਭੁੰਨੇ ਹੋਏ ਜੀਰੇ ਦਾ ਪਾਊਡਰ ਹੈ, ਲਾਲ ਮਿਰਚ ਪਾਊਡਰ ਹੈ ਤੇ ਧਨੀਆ ਪਾਊਡਰ ਹੈ। ਇਹ ਚਮਚ ਦਾ ਚੌਥਾ ਹਿੱਸਾ ਮੈਂ ਪਾਇਆ ਹੈ। ਜ਼ਿਆਦਾ ਮਸਾਲੇ ਇਸ ਦੇ ਵਿੱਚ ਚੰਗੇ ਨਹੀਂ ਲੱਗਦੇ। ਅੱਧਾ ਗਲਾਸ ਪਾਣੀ ਦਾ ਇਸ ਦੇ ਵਿੱਚ ਪਾ ਕੇ 2 ਤੋਂ 3 ਬੋਇਲ ਜਿਹੜੇ ਆ ਉਹ ਲਗਾ ਲੈਣੇ ਆ ਤੇ ਉਸ ਦੇ ਬਾਅਦ ਗੈਸ ਦੀ ਫਲੇਮ ਨੂੰ ਬੰਦ ਕਰ ਦੇਣਾ ਵਾ। ਇਹ ਬਿਲਕੁਲ ਰੈਡੀ ਆ। ਹੁਣ ਅਸੀਂ ਇਸ ਨੂੰ ਹੋਰ ਜ਼ਿਆਦਾ ਨਹੀਂ ਪਕਾਉਣਾ ਕਿਉਂਕਿ ਅਸੀਂ ਚਨੇ ਦੀ ਸਬਜ਼ੀ ਨਹੀਂ ਬਣਾ ਰਹੇ ਹੈਗੇ। ਤੇ ਜਿਵੇਂ ਜਿਵੇਂ ਇਹ ਠੰਡਾ ਹੁੰਦਾ ਜਾਏਗਾ, ਸੂਪ ਸਾਡਾ ਜਿਹੜਾ ਹੈ ਹੋਰ ਵੀ ਜ਼ਿਆਦਾ ਗਾੜਾ ਹੋ ਜਾਏਗਾ। ਇਹਨੂੰ ਆਪਾਂ ਠੰਡਾ ਕਰਕੇ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ। ਠੰਡਾ ਹੋਣ ਦੇ ਬਾਅਦ ਇਹ ਕਾਫੀ ਥਿੱਕ ਹੋ ਗਿਆ ਵਾ ਤੇ ਹੁਣ ਅਸੀਂ ਇਸ ਦੇ ਵਿੱਚ ਲੈਮਨ ਐਡ ਕਰ ਦਿੱਤਾ। ਸਰਵ ਕਰਨ ਤੋਂ ਪਹਿਲਾਂ ਤੁਸੀਂ ਚਾਹੋ ਤਾਂ ਨਿੰਬੂ ਜਿਹੜਾ ਉੱਪਰ ਦੀ ਵੀ ਸਰਵ ਕਰ ਸਕਦੇ ਹੋ, ਪਰ ਮੈਂ ਇਸ ਦੇ ਵਿੱਚ ਹੀ ਐਡ ਕਰ ਦਿੱਤਾ ਵਾ।
ਇਹਦੇ ਨਾਲ ਕੀ ਹੁੰਦਾ ਕਿ ਡਾਈਜੈਸ਼ਨ ਬਹੁਤ ਵਧੀਆ ਹੁੰਦੀ ਆ। ਕਾਲੀ ਮਿਰਚ ਪਾਈ ਹੈ ਜੀ ਇੱਥੇ ਮੈਂ, ਤੁਸੀਂ ਇਸ ਨੂੰ ਚਾਹੋ ਤਾਂ ਐਡ ਕਰ ਸਕਦੇ ਹੋ ਤੇ ਸਕਿਪ ਵੀ ਕਰ ਸਕਦੇ ਹੋ। ਸਾਡਾ ਜਿਹੜਾ ਸੂਪ ਆ ਰੈਡੀ ਹੋ ਗਿਆ, ਇਹਨੂੰ ਅਸੀਂ ਸਰਵ ਕਰ ਲਾਂਗੇ। ਸਰਵ ਕਰਨ ਵੇਲੇ ਤੁਸੀਂ ਇਸ ਨੂੰ ਥੋੜਾ ਜਿਹਾ ਗਰਮ ਕਰ ਲੈਣਾ ਹੈ ਤੇ ਇਹਦੇ ਵਿੱਚ ਅੱਧਾ ਚਮਚ ਦੇ ਕਰੀਬ ਦੇਸੀ ਘਿਓ ਜ਼ਰੂਰ ਐਡ ਕਰਿਓ। ਇਹਦੇ ਨਾਲ ਇਹਦਾ ਫਲੇਵਰ ਵੀ ਬਹੁਤ ਵਧੀਆ ਹੁੰਦਾ ਹੈ ਤੇ ਤੁਹਾਡੀ ਕੋਈ ਪੇਟ ਦੀ ਪ੍ਰੋਬਲਮ ਹੋਏਗੀ ਉਹ ਵੀ ਦੂਰ ਹੋਏਗੀ। ਇਸ ਦੇ ਇਲਾਵਾ ਅਸੀਂ ਇਸ ਦੇ ਵਿੱਚ ਪਾਵਾਂਗੇ ਜੀ ਧਨੀਏ ਦੀਆਂ ਡੰਡੀਆਂ, ਤੇ ਡੰਡੀਆਂ ਹੀ ਪਾਉਣੀਆਂ, ਇਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ ਵਾ। ਇਸ ਦੇ ਵਿੱਚ ਮੈਂ 3 ਤੋਂ 4 ਕਿਸ਼ਮਿਸ਼ ਪਾਈ ਹੈ ਜੀ। ਸੌਗੀ ਨੂੰ ਅਸੀਂ ਪਹਿਲਾਂ ਪਾਣੀ ਦੇ ਵਿੱਚ ਭਿਉਂ ਦਿੱਤਾ ਵਾ ਤੇ ਫਿਰ ਅਸੀਂ ਇਸ ਦੇ ਵਿੱਚ ਐਡ ਕੀਤੀ ਆ। ਉਸ ਦੇ ਬਾਅਦ ਅਸੀਂ ਇਸ ਦੇ ਵਿੱਚ ਪਿਆਜ਼ ਜਿਹੜਾ ਬਰੀਕ ਕੱਟ ਕੀਤਾ ਹੋਇਆ ਉਹ ਐਡ ਕਰ ਦਿਆਂਗੇ, ਨਾਲ ਹੀ ਥੋੜੀ ਜਿਹੀ ਹਰੀ ਮਿਰਚ ਐਡ ਕਰਾਂਗੇ। ਇਹ ਸਾਰੀਆਂ ਚੀਜ਼ਾਂ ਆਪਸ਼ਨਲ ਆ, ਪਰ ਜੇਕਰ ਤੁਸੀਂ ਐਡ ਕਰੋਗੇ ਤਾਂ ਇਹਦੇ ਨਾਲ ਤੁਹਾਡੇ ਸੂਪ ਦਾ ਫਲੇਵਰ ਬਹੁਤ ਵਧੀਆ ਆਏਗਾ। ਤੇ ਇਹਨੂੰ ਅਸੀਂ ਖੀਰੇ ਦੇ ਸਲਾਦ ਦੇ ਨਾਲ ਸਰਵ ਕੀਤਾ ਵਾ। ਤੁਸੀਂ ਸਲਾਦ ਦੇ ਰੂਪ ਦੇ ਵਿੱਚ ਇੱਥੇ ਸ਼ਲਗਮ, ਮੂਲੀ ਅੱਜ ਕੱਲ੍ਹ ਬਹੁਤ ਆਪਸ਼ਨਲ ਹੈ, ਆਪਸ਼ਨ ਆ ਗਏ ਆ ਜੀ ਸਾਡੇ ਕੋਲੇ। ਸ਼ਲਗਮ ਹੋ ਗਿਆ, ਮੂਲੀ ਹੋ ਗਈ, ਗਾਜਰ ਹੋ ਗਈ, ਖੀਰਾ ਹੋ ਗਿਆ। ਇਸ ਚੀਜ਼ ਨੂੰ ਤੁਸੀਂ ਕੋਈ ਵੀ ਸਲਾਦ ਦੇ ਰੂਪ ਵਿੱਚ ਲੈ ਸਕਦੇ ਹੋ ਤੇ ਇਹ ਡਿਨਰ ਦੇ ਲਈ ਬਹੁਤ ਹੀ ਵਧੀਆ ਹੈਲਦੀ ਜਿਹੜੀ ਰੈਸਪੀ ਆ। ਉਮੀਦ ਕਰਦੀ ਹਾਂ ਜੀ ਵੀਡੀਓ ਤੁਹਾਨੂੰ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਤੇ ਹੋਰ ਵੀਡੀਓਜ਼ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਬਹੁਤ ਬਹੁਤ ਧੰਨਵਾਦ।